ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਤੁਹਾਨੂੰ ਗਲੇ ਤੇ ਰੇਵ ਲੀਰ ਲਗਾਉਣੀ ਦੱਸਾਂਗੇ। ਦੇਖੋ, ਸਭ ਤੋਂ ਪਹਿਲਾਂ ਆਪਾਂ ਇੱਦਾਂ ਗਲੇ ਕੱਪੜੇ ਨੂੰ ਇੱਦਾਂ ਫੋਲਡ ਕਰ ਲੈਣਾ ਤੇ ਇੱਕ ਇੰਚ ਚੌੜੀ ਆਪਾਂ ਰੇਵ ਲੀਰ ਦੀ ਕਰਨੀ ਆ ਕਟਿੰਗ, ਜ਼ਿਆਦਾ ਚੌੜੀ ਨਹੀਂ ਕਰਨੀ। ਇਸ ਤਰ੍ਹਾਂ ਕਟਿੰਗ ਕਰਨ ਤੋਂ ਬਾਅਦ ਦੇਖੋ, ਆਪਣਾ ਲਾਈਨਿੰਗ ਵਾਲਾ ਸੂਟ ਆ, ਇਸ ਕਰਕੇ ਆਪਣੀ ਸਿਲਾਈ ਲਗਾਈ ਹੋਈ ਆ, ਲਾਈਨਿੰਗ ਨਾਲ ਅਟੈਚ ਕੀਤੀ ਹੋਈ ਆ। ਹੁਣ ਆਪਾਂ ਕਮੀਜ਼ ਦੇ ਸਿੱਧੇ ਪਾਸੇ ਇਸ ਤਰ੍ਹਾਂ ਰੇਵ ਲੀਰ ਨੂੰ ਐਦਾਂ ਫੋਲਡ ਕਰਕੇ ਇਸ ਤਰ੍ਹਾਂ ਰੱਖ ਲੈਣਾ। ਰੱਖਣ ਤੋਂ ਬਾਅਦ ਆਪਾਂ ਜੀ ਇਸ ਤਰ੍ਹਾਂ ਸਿਲਾਈ ਲਗਾਉਣੀ ਹੈਗੀ। ਆਪਾਂ ਰੇਵ ਲੀਰ ਬਿਲਕੁਲ ਵੀ ਖਿੱਚਣੀ ਨਹੀਂ ਹੈਗੀ, ਰੇਵ ਲੀਰ ਆਪਾਂ ਢਿੱਲੀ ਛੱਡਣੀ ਹੈ ਤੇ ਜਿਹੜਾ ਨੀਚੇ ਵਾਲਾ ਕੱਪੜਾ ਉਹਨੂੰ ਚੰਗੀ ਤਰ੍ਹਾਂ ਫੜ ਕੇ ਰੱਖਣਾ ਗਾ ਐਦਾਂ ਗਲਾਈ ਦੇ ਵਿੱਚ ਹੀ। ਗਲਾਈ ਦੇ ਵਿੱਚ ਹੀ ਆਪਾਂ ਰੇਵ ਲੀਰ ਲਗਾਉਣੀ ਆ, ਮਤਲਬ ਕਿ ਗਲੇ ਨੂੰ ਆਪਾਂ ਸਿੱਧਾ ਨਹੀਂ ਰੱਖਣਾ। ਰੇਵ ਲੀਰ ਆਪਾਂ ਢਿੱਲੀ ਛੱਡ ਕੇ ਲਾਉਣੀ ਆ। ਜਿੰਨੀ ਆਪਾਂ ਰੇਵ ਲੀਰ 'ਚ ਢਿੱਲੀ ਛੱਡਾਂਗੇ, ਮਤਲਬ ਕਿ ਨੀਚੇ ਵਾਲੇ ਗਲੇ ਨੂੰ ਹਲਕੀ ਜਿਹੀ, ਹਲ ਜ਼ਿਆਦਾ ਨਹੀਂ ਖਿੱਚਣਾ, ਹਲਕੀ ਜਿਹੀ ਖਿੱਚ ਪਾ ਕੇ ਰੱਖਣੀ ਹੈਗੀ, ਉਨੇ ਹੀ ਆਪਣੀ ਜਿਹੜੀ ਰੇਵ ਲੀਰ ਆ ਗਈ ਸਫਾਈ ਦੇ ਨਾਲ ਲੱਗ ਕੇ ਤਿਆਰ ਹੁੰਦੀ ਆ। ਜਦੋਂ ਆਪਾਂ ਤਰਪਾਈ ਕਰਦੇ ਹਾਂ, ਬਹੁਤ ਹੀ ਸੋਹਣੀ ਤਰਪਾਈ ਹੁੰਦੀ ਆ, ਵਲ ਨਹੀਂ ਪੈਂਦੇ ਹੈਗੇ। ਇਸ ਤਰ੍ਹਾਂ ਸਿਲਾਈ ਲਗਾਉਣ ਤੋਂ ਬਾਅਦ ਆਹ ਵਾਲੇ ਕੱਪੜੇ ਤੇ ਆਪਾਂ ਛੋਟੇ ਛੋਟੇ ਲਗਾ ਦੇਣੇ ਆ ਜੀ ਕੱਟ। ਇਹਦੇ ਨਾਲ ਕੀ ਹੁੰਦਾ ਗਾ, ਆਪਣੀ ਰੇਵ ਲੀਰ ਜਦੋਂ ਆਪਾਂ ਸਿੱਧੀ ਕਰਦੇ ਆਂਗੇ ਤਾਂ ਚੰਗੀ ਤਰ੍ਹਾਂ ਸਿੱਧੀ ਵੀ ਹੋ ਜਾਂਦੀ ਆ ਤੇ ਵਲ ਨਹੀਂ ਪੈਂਦੇ। ਹੁਣ ਆਪਾਂ ਇਸ ਤਰ੍ਹਾਂ ਫੋਲਡ ਕਰਕੇ ਇੱਕ ਉੱਪਰ ਸਿਲਾਈ ਲਗਾ ਲੈਣੀ ਆ। ਇਹ ਸਿਲਾਈ ਜੀ ਜ਼ਰੂਰ ਲਗਾਉਣੀ ਹੈਗੀ। ਇਹ ਆਪਾਂ ਰੇਵ ਲੀਰ ਦੇ ਉੱਪਰ ਉੱਪਰ ਹੀ ਲਗਾਉਣੀ ਆ, ਨੀਚੇ ਆਪਾਂ ਕਮੀਜ਼ ਦੇ ਕੱਪੜੇ ਤੇ ਨਹੀਂ ਲਗਾਉਣੀ। ਇਸ ਤਰ੍ਹਾਂ ਆਪਣੀ ਦੇਖੋ ਜੀ ਰੇਵ ਲੀਰ ਲੱਗ ਜਾਂਦੀ ਹੈਗੀ। ਇਸ ਤਰ੍ਹਾਂ ਹੋ ਜਾਣੀ ਹੈ ਇਸ ਦੀ ਤਰਪਾਈ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇ, please like, comment and subscribe. ਧੰਨਵਾਦ ਜੀ।